ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਕਾਫੀ ਨਗ ਦਿਖਾਵਾਂਗੇ ਘਰੇਲੂ ਪਸ਼ੂ ਆ ਬਾਈਆਂ ਦੇ, ਤੇ ਸੇਲ ਹੈਗੀ ਆ ਫਿਲਹਾਲ ਇੱਕ। ਇਹਦੇ ਬਾਰੇ ਪੁੱਛਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਜੀ ਆਪਣਾ
ਸਤਿ ਸ਼੍ਰੀ ਅਕਾਲ ਜੀ। ਪਿੰਡ ਹਮੀਦੀ, ਜ਼ਿਲ੍ਹਾ ਬਰਨਾਲਾ ਜੀ, ਨਾਮ ਰਣਜੀਤ ਸਿੰਘ ਜੀ।
ਤੇ ਮੋਬਾਈਲ ਨੰਬਰ ਜੀ ਆਪਣਾ।
94781 84911 ਜੀ।
94781 84911।
84911।
ਜਿਹੜੇ ਆਪਾਂ ਵੱਛੀ ਦੇਖਦੇ ਆ, ਆਪਣੀ ਘਰ ਦੀ ਜੰਪਲ,
ਘਰ ਦੀ ਜੰਪਲ ਆ ਵੀਰ ਜੀ। ਹਾਂ, ਪਹਿਲਾ ਸੂਆ, ਦੋ ਦੰਦ ਵੱਛੀ ਆ।
ਠੀਕ ਹੈ, ਪਹਿਲਾ ਸੂਆ ਸੂੰਦੀ ਹੈ ਨਾ, ਦੋਂਦੀ ਆ ਹਜੇ, ਪਹਿਲਾ ਸੂਆ ਪਲੂਣ ਸੂੰਦੀ ਆ।
ਹਾਂਜੀ।
ਪਤਾ ਆਪ ਕਿਹੜੇ ਸੀਮਨ ਦੀ ਹੈ ਇਹ?
ਇਹ ਵੀਰ ਜੀ ਆਵੇਗਾ 40 116 ਦੀ ਡੈਨਮਾਰਕ ਦੀ, ਅੱਗੇ ਸਨੋਮੈਨ ਤੋਂ ਗੱਭਣ ਆਈ ਇਸ ਤੋਂ।
ਠੀਕ ਹੈ, ਸਨੋਮੈਨ ABS ਤੋਂ ਗੱਭਣਾ, ਤੇ ਕਿਹ ਦਿਨਾਂ ਦੀ ਕੱਚੀ ਆ ਜੇ?
ਹਾਂਜੀ। ਇਹਦੇ ਹਲੇ 28 29 ਤਰੀਕ ਨੂੰ ਦਿਨ ਪੂਰੇ ਹੁੰਦੇ ਜੀ।
5-6 ਦਿਨ ਕੱਢਦੀ ਆ ਹਜੇ।
ਹਾਂ ਜੀ, ਇਹਦੀ ਮਾਂ ਦਾ ਰਿਕਾਰਡ ਹੈਗਾ ਜੀ 38 ਲੀਟਰ ਦਾ।
ਮਾਂ ਦਾ ਰਿਕਾਰਡ 38 ਕਿੱਲੋ ਤੇ ਮੂੰਹੋਂ ਦੋ ਦੰਦ ਆ ਹਨਾ, ਕੱਦ ਕੁੱਦ ਬਹੁਤ ਆ ਹਨਾ।
ਹਾਂ, ਚੋਈ ਆ ਘਰੇ। ਦੋ ਦੰਦ ਆ। ਕੱਦ ਕਾਠ ਬਹੁਤ ਵਧੀਆ। ਹਾਂ ਜੀ, ਪੂਰੀ ਚੰਗੀ ਬੜੀ ਹੈ ਜੀ।
5-6 ਦਿਨ ਦਿਨ ਪੂਰੇ ਹੋਣ ਚ ਪਏ ਆ, ਲੱਗਦਾ 2-4 ਦਿਨ ਉੱਪਰ ਵੀ ਕੱਢ ਜੂਗੀ।
ਹਾਂ ਜੀ, ਕੱਦ ਕਾਠ। ਹਾਂ, ਲੈ ਜੂ ਦਿਨ ਹਲੇ ਉੱਪਰ ਲੈ ਜੂ।
ਭਾਅ ਇਹਦਾ ਕੀ ਕਰਦੇ ਆਪਾਂ ਜੀ?
ਭਾਅ ਫੋਨ ਤੇ ਕਰਨਾ ਜੀ।
ਤੇ ਅੰਦਾਜ਼ਾ ਲਾ ਸਕੇ ਦੁੱਧ ਕਿੰਨਾ ਮੰਨ ਕੇ ਚੱਲੇ ਬੰਦਾ ਇਹ ਤੋਂ?
ਦੁੱਧ ਇਹਨੂੰ ਕੱਦ ਕਾਠ ਦੇ ਹਿਸਾਬ ਨਾਲ ਦੇਣਾ ਚਾਹੀਦਾ ਜੀ 25 ਲੀਟਰ।
ਵੀ ਮੰਨ ਕੇ ਚੱਲੇ ਵੀ 24-25 ਕਿਲੋ ਦੁੱਧ ਦੇ ਨਾਲ ਹੀ ਵੈੜ ਹੈਗੀ ਆ।
ਹਾਂ, ਦੇਣਾ ਦੇਣਾ ਚਾਹੀਦਾ। ਹਾਂ,
ਧੋਰੀ ਵੀਰ ਬਾਹਰ ਨੂੰ ਇਹਨੂੰ। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ, ਵੱਛੀ ਦਾ ਫੁੱਲ ਸਾਈਜ਼ ਆ। ਇਹ ਹੈਗੀ ਆਪ
ਡੈਨਮਾਰਕ 40 116 ਜੀ।
40 116 ਦੀ, ਅੱਗੇ ABS ਦਾ ਇਹਦੇ ਸਨੋਮੈਨ ਦਾ ਸੀਮਨ ਲੱਗਿਆ ਹੋਇਆ।
ਸਨੋਮੈਨ। ਹਾਂ,
ਸੋ ਬਾਕੀ ਥੱਲੇ ਲੇਵਾ ਵਗੈਰਾ ਦੇਖੋ ਨੇੜ ਤੋਂ, ਪੂਰਾ ਸਾਫ ਸੁਥਰਾ ਸੋਹਣਾ, ਚਾਰੇ ਥਾਂ ਨਿਖਣਵੇਂ ਬਿੱਥੀ ਤੇ ਪਲਾਈਆਂ ਪਲੂਈਆਂ ਵੱਛੀ ਦੇ ਵਿੱਚ ਬਹੁਤ ਜ਼ਿਆਦਾ ਦੇਖ ਸਕਦੇ ਹੋ। ਲੇਵੇ ਵਾਲੇ ਪਾਸੋਂ ਖਬਰਦਾਰ ਆ ਤੇ ਲੇਵਾ ਇਹਨੇ ਰੱਖਣਾ ਪੂਰਾ ਫਿੱਟ ਫਾਟ ਆ, ਕੰਪੈਕਟ ਆਰਡਰ ਰੱਖਣਾ ਹੈਗਾ। ਸੋ ਵੀਰੋ ਫੇਸ ਕੁਆਲਿਟੀ ਵਗੈਰਾ ਦੇਖੋ ਵੱਛੀ ਦੀ, ਪੂਰੀ ਜਵਾਨੀ ਜਿੰਦ ਜਾਨ ਜਿਵੇਂ ਜਿਹਨੂੰ ਕਹਿੰਦੇ ਘੋੜੀ ਵਰਗੀ ਕਬੂਤਰੀ ਵਰਗੀ ਵੱਛੀ, ਉਹ ਚੀਜ਼ ਆ। ਪਲੂਣ ਪਹਿਲਾ ਸੂਆ ਸੂੰਦੀ ਪਈ ਆ, ਘਰ ਦੀ ਜੰਪ ਵਾਲਾ, ਜਿਹੜੇ ਸੀਮਨ ਦੀ ਆਪ ਆ ਉਹ ਵੀ ਬਾਈਆਂ ਨੇ ਦੱਸਤਾ, ਤੇ ਜਿਹੜਾ ਕਿ ਸਨੋਮੈਨ ਦਾ ਲੱਗਿਆ ਉਹ ਵੀ ਦੱਸਿਆ ਹੋਇਆ। ਤੇ ਮੂੰਹੋਂ ਦੋ ਦੰਦ, ਦੰਦ ਆਪਣੇ ਦੇਖੇ ਹੋਏ ਆ,
ਦੋ ਦੰਦ ਆ, ਹਾਂ ਜੀ, ਦੇਖੇ ਹੋਏ ਦੰਦ।
ਦਿਖਾ ਵੀ ਦਿੰਨੇ ਆ ਬਾਕੀ ਹਨਾ ਆਪਾਂ। ਕੋਈ ਮਾੜਾ ਕੋਲ।
ਲਓ।
ਸੋ ਵੀਰੋ ਦੇਖ ਸਕਦੇ ਹੋ ਦੰਦ ਕੱਢ ਦਈਏ ਦੰਦ ਹਜੇ ਹਨਾ, ਬਸ ਠੀਕ ਆ, ਲੈ ਚੱਲ ਬੰਨ ਦੇ ਵੀਰ।
ਦੋ ਦੰਦ ਆ ਜੀ। ਹਾਂ ਜੀ।
ਸੋ ਵੀਰੋ ਕੱਲੀ ਇੱਕੋ ਵੱਛੀ ਫੋਰ ਸੇਲ ਆ ਗਈ। ਦੇਖੋ ਕੱਦ ਕੁੱਦ ਕੰਨ ਕੁੰਨ ਮੂੰਹ ਮੱਥਾ ਬਰੀਡ ਕੁਆਲਿਟੀ ਦੇਖ ਸਕਦੇ ਵੱਛੀ ਦੀ, ਫੁੱਲ ਸਾਈਜ਼ ਪੂਰੀ ਵੱਡੀ, ਕੋਈ ਛੋਟੀ ਨਹੀਂ ਕਿਸੇ ਪਾਸਿਓ। 24-25 ਕਿਲੋ ਦੁੱਧ ਇਹਨੂੰ ਮੈਟਰ ਨਹੀਂ ਕਰਦਾ ਕੋਈ, ਤੇ ਆਰਾਮ ਨਾਲ ਦੋ। ਬਾਕੀ ਸਾਈਜ਼ ਦੇਖੋ ਜਿਵੇਂ ਕਿਆ ਬਾਤ ਆ, ਖੜਨੀ ਖੁੜਨੀ ਵੱਛੀ ਦੀ ਕਾਹਦੀ ਆ, ਕਿਆ ਬਾਤ ਆ, ਕਬੂਤਰੀ ਵਰਗੀ, ਸਾਈਜ਼ ਵਗੈਰਾ ਪੂਰਾ ਫੁੱਲ ਆ। ਪਿੰਡ ਹਮੀਦੀ ਪੈ ਗਿਆ, ਜ਼ਿਲ੍ਹਾ ਬਰਨਾਲਾ। ਤੇ ਨੰਬਰ ਬੋਲੀ ਬਾਈ ਦੁਬਾਰੇ ਆਪਣਾ,
94781 84911।
ਤੇ ਰੇਟ ਜਾਇਜ਼ ਉਹ ਚੀਜ਼ ਦੇ ਹਿਸਾਬ ਨਾਲ ਜਮਾ।
ਹਾਂ ਜੀ, ਜੈ ਜੀ।
ਸੋ ਕਿਸੇ ਵੀਰ ਦੇ ਵੱਛੀ ਪਸੰਦ ਹੋਵੇ ਇਸ ਨੰਬਰ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ।